ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਰੋਡ ਤੇ ਸਥਿਤ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਇਹ ਨੌਜਵਾਨ ਗੋਲੀਆਂ ਚਲਾਉਣ ਤੋਂ ਬਾਅਦ ਮੌਕੇ ਤੋਂ ਜਿਹੜੇ ਫਰਾਰ ਹੋ ਗਏ ਨੇ। ਉੱਥੇ ਦੱਸ ਦਈਏ ਕਿ ਇਹ ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਿਆ ਹੈ। ਮੈਡੀਕਲ ਸਟੋਰ ਦੇ ਮਾਲਕ ਕੁਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਕਿਸੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ ਤੇ ਨਾ ਹੀ ਉਸ ਨੂੰ ਕਦੇ ਕੋਈ ਫਿਰੌਤੀ ਦੀ ਕਾਲ ਆਈ ਹੈ। ਫਿਰ ਵੀ ਪਤਾ ਨਹੀਂ ਕਿਉਂ ਇਹਨਾਂ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਦੱਸ ਦਈਏ ਕਿ ਮਾਲਕ ਦੇ ਵੱਲੋਂ ਹੁਣ ਪੁਲਿਸ ਨੂੰ ਮਾਮਲਾ ਦਰਜ ਕਰਵਾ ਕੇ ਜਲਦ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ।
ਕੁਲਵੰਤ ਜੀ, ਇਹ ਕਿਹਦੀ ਦੁਕਾਨ ਹੈ ਤੇ ਕੀ ਹੋਇਆ?
ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਡਿਆ।
ਅੱਛਾ ਜੀ।
ਤੇ ਦੋ ਬੰਦੇ ਆਏ ਆ।
ਅੱਛਾ ਜੀ।
ਮੁੰਡੇ ਦੋ, ਉਹਨਾਂ ਗੋਲੀ ਚਲਾਈ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਫਿਰ ਚੱਲ ਗਏ ਸਿੱਧੇ, ਰੋਂਗ ਸਾਈਡ ਹੀ ਆਏ ਆ।
ਇਹ ਹਵਾਈ ਫਾਇਰ ਕੀਤੇ ਕਿ ਸਿੱਧੇ ਕੀਤੇ?
ਸਿੱਧੇ ਹੀ ਕੀਤੇ ਆ।
ਕਿਸੇ ਦੇ ਲੱਗੇ ਤਾਂ ਨਹੀਂ ਜਾਨੀ?
ਨਹੀਂ, ਕੋਈ ਨਹੀਂ ਲੱਗਾ ਹੋਇਆ।
ਕਿਸੇ ਨਾਲ ਪਹਿਲਾਂ ਕੋਈ ਧਮਕੀ ਜਾਂ ਫਰੋਤੀ ਦੀ ਕਾਲ?
ਨਹੀਂ ਨਹੀਂ, ਕੋਈ ਗੱਲ।
ਚਲੋ ਇਦਾਂ ਹੀ ਆਏ ਤੇ ਫਾਇਰ ਕੀਤੇ। ਕੋਈ ਕਦੀ ਫਰੋਤੀ ਦੀ ਕਾਲ ਨਹੀਂ ਆਈ?
ਨਹੀਂ ਨਹੀਂ।
ਕਿੰਨੇ ਕੁ ਲੋਕ ਸੀ ਇੱਥੇ ਜਦੋਂ ਇਹ ਫਾਇਰ ਹੋਏ?
ਕੁਛ ਵੀ ਨਹੀਂ ਹੈ, ਮੈਂ ਕਿਹਾ ਮੈਂ ਇੱਧਰ ਬੈਠਾ, ਉਹ ਭਤੀਜਾ ਉੱਧਰ ਬੈਠਾ ਵਾ। ਤੇ ਬਸ ਆਪਾਂ ਕੰਮ ਡੇ ਕਰਨ, ਉਹ ਆਪਣਾ ਕੰਮ ਕਰਨ ਡਿਆ, ਮੈਂ ਆਪਣਾ ਡਿਆ ਇੱਧਰ ਕਰਨ।
ਅੱਛਾ ਸਾਹਿਬ, ਕੀ ਕੰਪਲੇਂਟ ਆਈ ਤੇ ਕੀ ਹੋਇਆ ਜੀ?
ਜਸਟ ਦਸ ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ-ਬਾਹਰ ਜਲੰਧਰ ਰੋਡ ਤੋਂ ਕੋਈ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤੇ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਕਰ ਲਾਂਗੇ ਟ੍ਰੇਸ।
ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਖੋਲ ਮਿਲੇ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ?
ਨਹੀਂ।
ਸੀਸੀਟੀਵੀ ਆਈ ਹੈ?
ਹਾਂਜੀ, ਦੇਖ ਰਹੇ ਹਾਂ ਜੀ, ਅਜੇ ਚੈੱਕ ਕਰਦੇ ਹਾਂ।